ਜਾਨੀਤਾ ਸ਼ੀਤੀ ਮੇਹਾ ਤੁਹਾਡੇ ਨਾਲ ਜਸਬੀਰ ਗੁਰਜ ਸੀ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰਨੂੰ ਚੋਗ ਨੇ ਅੰਮ੍ਰਿਤਸਰ ਵਿੱਚ ਕਿਸਾਨ ਆਗੂਆਂ ਨਾਲ ਮੁਲਾਕਾਤ ਕੀਤੀ ਹੈ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਲੈਂਡ ਪੁਲਿੰਗ ਸਕੀਮ ਉੱਤੇ ਤਿੱਖੀ ਟਿੱਪਣੀ ਕੀਤੀ ਗਈ ਹੈ ਉਹਨਾਂ ਨੇ ਕਿਹਾ ਹੈ ਕਿ ਇਹ ਲੈਂਡ ਪੁਲਿੰਗ ਨਹੀਂ ਸਗੋਂ ਲੈਂਡ ਲੁੱਟ ਯੋਜਨਾ ਹੈ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਰਵਿੰਦ ਕੇਜਰੀਵਾਲ ਦੇ ਇਸ਼ਾਰਿਆਂ ਤੇ ਕਿਸਾਨਾਂ ਦੀ ਜ਼ਮੀਨ ਉੱਤੇ ਜ਼ਬਰਦਸਤੀ ਕਬਜ਼ਾ ਕਰਨਾ ਚਾਹੁੰਦੀ ਹੈ ਤਰਨੂチュਗ ਨੇ ਦਾਵਾ ਕੀਤਾ ਹੈ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਫਿਰੋਜ਼ਪੁਰ ਤੇ ਅੰਮ੍ਰਿਤਸਰ ਤੱਕ ਜ਼ਮੀਨਾਂ ਉੱਤੇ ਨਕਸ਼ੇ ਬਣਾ ਕੇ ਸਰਕਾਰ ਕਿਸਾਨਾਂ ਦੀ ਜ਼ਮੀਨ ਤੋਂ ਕੁਝ ਹੋਰ ਹੀ ਲਾਭ ਲੈਣ ਦੀ ਯੋਜਨਾ ਬਣਾ ਰਹੀ ਹੈ ਉਹਨਾਂ ਨੇ ਕਿਹਾ ਹੈ ਕਿ ਪਾਜਪਾ ਲੋਕਤੰਤ੍ਰਿਕ ਢੰਗ ਦੇ ਨਾਲ ਇਸ ਦਾ ਵਿਰੋਧ ਕਰੇਗੀ ਅਤੇ ਲੋੜ ਪੈਣ ਤੇ ਕੋਰਟ ਦਾ ਰੁਖ ਵੀ ਕਰੇਗੀ। ਉਹਨਾਂ ਦਿੱਲੀ ਦੀ ਮਿਸਾਲ ਦੇ ਕੇ ਕਿਹਾ ਹੈ ਕਿ 10 ਸਾਲ ਦੇ ਰਾਜ 'ਚ ਕੋਈ ਵੀ ਇੰਡਸਟਰੀ, ਹਸਪਤਾਲ ਜਾਂ ਕਾਲਜ ਕੁਝ ਵੀ ਨਹੀਂ ਬਣਿਆ। ਉਹਨਾਂ ਨੇ ਕਿਹਾ ਹੈ ਕਿ ਕੇਜਰੀਵਾਲ ਮਾਡਲ ਦੀ ਨਕਲ ਕਰਕੇ ਮਾਨ ਸਰਕਾਰ ਪੰਜਾਬ ਦੀ ਕਮਰ ਤੋੜ ਰਹੀ ਹੈ। ਉਹਨਾਂ ਨੇ ਆਖਿਆ ਹੈ ਕਿ ਭਾਜਪਾ ਕਿਸੇ ਵੀ ਖਾਕ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਉੱਤੇ ਜ਼ਬਰਦਸਤੀ ਕਬਜ਼ਾ ਨਹੀਂ ਹੋਣ ਦੇਵੇਗੀ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰुण ਚੋਗੋਰ ਕੀ ਕੁਝ ਕਹਿ ਰਹੇ ਨੇ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਆ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਢਿੱਲੋ ਦਿਆਣਾ ਅਨੰਦਪੁਰ ਸਾਹਿਬ ਫਿਰੋਜ਼ਪੁਰ ਜਗਰਾਉਂ ਔਰ ਹੁਣ ਅੰਮਰ ਸਰ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਕੱਲਾ ਡਾਂਸ ਹੀ ਨਹੀਂ ਕਰ ਰਹੀ ਪੰਜਾਬ ਦੀ ਜ਼ਮੀਨ ਤੇ ਦਿਨ ਦਿਹਾੜੇ ਡਾਕਾ ਮਾਰਿਆ ਜਾ ਰਿਹਾ ਔਰ ਇਹ ਡਾਕਾ ਕਾਨੂੰਨ ਨੂੰ ਤੋੜ ਕੇ ਕਿਸਾਨਾਂ ਦੀ ਫਸਲ ਵਾਲੀ ਜ਼ਮੀਨ ਤੇ ਨਕਸ਼ੇ ਬਣਾ ਕੇ ਕਬਜ਼ਾ ਕਰਨ ਦੀ ਯੋਜਨਾ ਇਹ ਲੈਂਡ ਪੁਲਿੰਗ ਨਹੀਂ ਲੈਂਡ ਲੁੱਟ ਯੋਜਨਾ ਔਰ ਭਾਰਤੀ ਜਨਤਾ ਪਾਰਟੀ ਇਹਦਾ ਡਟ ਕੇ ਵਿਰੋਧ ਕਰੇਗੀ ਅਸੀਂ ਲੋਕਤਾਂਤ੍ਰਿਕ ਤਰੀਕੇ ਨਾਲ ਸ਼ਾਂਤੀ ਮਈ ਅੰਦੋਲਨ ਵੀ ਕਰਾਂਗੇ ਕੋਰਟ ਜਾਣਾ ਪਏਗਾ ਤੇ ਕੋਰਟ ਵੀ ਜਾਵਾਂਗੇ ਜਿਹੜੇ ਵੀ ਕਨਸਟੀਚਿਊਸ਼ਨਲ ਰਾਈਟਸ ਨੇ ਉਹ ਅਸੀਂ ਕਿਸਾਨਾਂ ਦੇ ਹਿੱਤ ਚ ਉਹ ਸਾਰੇ ਕਨਸਟੀਚਿਊਸ਼ਨਲ ਜਿਹੜੇ ਸਾਡੇ ਰਾਈਟਸ ਨੇ ਉਹਨਾਂ ਦਾ ਅਸੀਂ ਪ੍ਰਯੋਗ ਕਰਾਂਗੇ ਕਿਸੇ ਵੀ ਸੂਰਜ ਇੱਕ ਇੰਚ ਵੀ ਜ਼ਮੀਨ ਜ਼ਬਰਦਸਤੀ ਕਿਸਾਨ ਕੋਲੋਂ ਖੋਹ ਨਹੀਂ ਦਿੱਤੀ ਜਾਏਗੀ। ਅਤੇ ਜਿਸ ਤਰ੍ਹਾਂ ਯੋਜਨਾ ਬਣਾ ਕੇ ਸਕੀਮ ਬਣਾ ਕੇ ਛਰੇਂਤਰ ਬਣਾ ਕੇ ਤਲਸਮ ਬਣਾ ਕੇ ਕਿਸਾਨਾਂ ਨੂੰ ਪਸਮਾਨ ਦੇ ਝੂਠੇ ਭ੍ਰੰਮ ਪੈਦਾ ਕਿਤੇ ਜਾ ਰਹੇ। ਇਹਨਾਂ ਨੂੰ ਅਸੀਂ ਨੰਗਾ ਕਰਨ। ਭਗਵੰਤਮਾਨ ਸਾਹਿਬ ਤੇ 50000 ਏਕੜ ਤੇ ਕੜੀ ਦੁਨੀਆ ਬਸਾਣੀ ਹੈ। ਉਹ ਕੜੇ ਪਲਾਟ ਲੈਣ ਵਾਲੇ ਲੋਕ ਨੇ ਉਹ ਦੱਸਦੇ ਦਿਓ ਕੋਈ ਤੁਹਾਡੇ ਕੋਲ ਐਪਲੀਕੇਸ਼ਨ ਹੈਗੀ ਹੈ ਇਹ ਅਗਲੇ 200 ਸਾਲ ਨਹੀਂ ਬਣ ਸਕਦੀ 200 ਸਾਲ 50 ਹਜ਼ਾਰ ਏਕੜ ਤੇ ਕਲੋਨੀ ਨਹੀਂ ਬਣ ਸਕਦੀ ਔਰ ਤੁਸੀਂ ਕਿਸਾਨ ਕੋਲੋਂ ਜ਼ਮੀਨ ਖੋ ਕੇ ਕੱਲੀ ਕਿ ਚਿੱਠੀ ਦੇ ਨਾਲ ਜਿਸ ਤਰ੍ਹਾਂ ਹਜੇ ਤੱਕ ਰஞ்சிਤ ਆਮ ਨੂੰ ਨਿਊ ਅੰਮ੍ਰਿਤਸਰ ਦੇ ਐਲ ਡੀ ਪੀ ਕੋ ਮੰਨਦੇ ਨੇ ਪੂਰਾ ਪੰਜਾਬ ਨੂੰ ਐਲ ਡੀ ਪੀ ਬਣਾਉਣਾ ਚਾਹੁੰਦੇ ਲੋਕਲ ਡਿਸਪਲੇਸਮੈਂਟ ਮਨਸ਼ਾ ਕੀ ਸਰਕਾਰ ਸਰਕਾਰ ਦੀ ਮਨਸ਼ਾ ਵੱਡੇ ਵੱਡੇ ਬੰਬਈ ਹੈਦਰਾਬਾਦ ਦਿੱਲੀ ਦੇ ਬੂਮ ਆਫੀਆ ਕੋਲ ਪੰਜਾਬ ਦੀ ਜ਼ਮੀਨ ਨੂੰ ਗਿਰਵੀ ਰੱਖਣ ਦੀ ਅੱਜ ਨਵੀਂ ਖਬਰ ਆਈ ਹੈ ਅਜੇ ਰਿਪਸ਼ਟੀ ਵਾ ਕਿਹਾ ਕਰੋ ਕਿ ਬੈਂਕਾਂ ਨੂੰ ਕਿਹਾ ਜਾ ਰਿਹਾ ਜਿਹੜੀ ਅਧਿਕਾਰਿਤ ਜ਼ਮੀਨ ਕੀਤੀ ਹੈ ਉਰਤੇ ਕਰਜ਼ਾ ਦਿਓ ਡਿਵੈਲਪਮੈਂਟ ਵਾਸਤੇ ਜਦੋਂ ਜ਼ਮੀਨ ਤੇ ਵਸਣ ਵਾਲਾ ਬੰਦਾ ਹੀ ਨਹੀਂ ਕੋਈਗਾ ਕਲੋਨੀ ਕਿੱਥੇ ਬਣਾਨੀ ਹੈ ਉਹ ਕਲੋਨੀ ਕਿੰਨੇ ਲੈਣੀ ਹੈ ਮੈਂ ਜਗਰਾਉਂ ਚ ਦੇਖ ਕੇ ਆਂ ਭਗਵੰਤਮਾਨ ਸਾਹਿਬ 슈ਗਰ ਮਿਲਦੀ ਕਲੋਨੀ ਬਣੀ ਹੈ ਇੱਕ ਪਲਾਟ ਵੀ ਪਿਛਲੇ 15 ਸਾਲਾਂ ਚ ਉੱਥੇ ਨਹੀਂ ਬਣ ਪਾਇਆ ਹਜੇ ਅੱਧੀ ਰਣਜੀਤ ਅੰਮ੍ਰਿਤਸਰ ਖਾਲੀ ਪਈ ਨਿਊ ਅੰਮ੍ਰਿਤਸਰ ਖਾਲੀ ਪਿਆ ਇਹ ਕਿੰਨਾ ਸੇ ਵਸਾਣਾ ਚਾ ਰਹੇ ਪੰਜਾਬ ਦੇ ਅੰਦਰ ਫਾਈਨੈਂਸ਼ਲੀ ਤੁਸੀਂ ਪੰਜਾਬ ਨੂੰ ਕਮਰ ਤੋੜ ਚੁੱਕੇ ਨਵਾਂ ਮਕਾਨ ਤੇ ਉਹ ਲਏਗਾ ਜਿੱਤੇ ਸਮਰiddhi ਹੋਏਗੀ ਇੰਡਸਟਰੀ ਐਸੇ 20000 ਏਕੜ ਦੀ ਤੁਹਾਡੀ ਪਲਾਨਿੰਗ ਹੈ ਇੰਡਸਟਰੀ ਲਾਣੀ ਕਿੰਨੇ ਆ ਅੱਗੇ ਦੇ ਇੰਡਸਟਰੀਲ ਏਰੀਆ ਚ ਪਲਾਟ ਖਾਲੀ ਪਏ ਨੇ ਅਜੇ ਤੱਕ ਗੋਇੰਦਵਾਲ ਤੇ ਇੰਡਸਟਰੀ ਲਾ ਬੰਦ ਨਹੀਂ ਪਾਇਆ ਪੰਜਾਬਵਾਂ ਕਿਸਾਨਾਂ ਚ ਨਾ ਪਸਮਾਓ ਪੰਜਾਬ ਨੂੰ ਨਾ ਬੇੜਾ ਗਲਤ ਕਰੋ ਪੰਜਾਬ ਦਾ ਇਹ ਕਿਸਾਨਾਂ ਦੀ ਜ਼ਮੀਨ ਤੇ ਜ਼ਬਰਨ ਕਬਜ਼ੇ ਨਾ ਕਰੋ ਇਹ ਲੈਂਡ ਪੂਲਿੰਗ ਨਹੀਂ ਲੈਂਡ ਲੂਟ ਯੋਜਨਾ ਔਰ ਭਾਰਤੀ ਜਨਤਾ ਪਾਰਟੀ ਇਸ ਲੈਂਡ ਲੂਟ ਯੋਜਨਾ ਦਾ ਵਿਰੋਧ ਕਰਦੀ ਹੈ ਔਰ ਅਸੀਂ ਕਿਸਾਨਾਂ ਨਾਲ ਕੰਦੇ ਨਾਲ ਕੰਦਾ ਮਿਲਾ ਕੇ ਖੜੇ ਆਂ ਔਰ ਕਿਸੇ ਵੀ ਸੂਰਜ 1 ਇੰਚ ਜ਼ਮੀਨ ਵੀ ਜ਼ਬਰਨ ਕਬਜ਼ਾ ਨਹੀਂ ਕਰਨ ਦਿਆ ਅੱਛਾ ਇੱਕ ਕੇਜਰੀਵਾਲ ਮਾਡਲ ਕਿਤਾਬ ਜਿਹੜੀ ਹੈ ਕੇਜਰੀਵਾਲ ਸਾਹਿਬ ਨੇ ਪੰਜਾਬੀ ਚ ਉਹਨੂੰ ਪੰਜਾਬ ਚ ਲਾਂਚ ਕੀਤਾ ਕਹਿੰਦੇ ਲੋਕਾਂ ਨੂੰ ਪ੍ਰੇਰਣਾ ਮਿਲੇਗੀ ਕੇਜਰੀਵਾਲ ਮਾਡਲ ਦਾ ਮਤਲਬ ਹੈ ਯਮਨਾ ਚ ਜ਼ੈਰ ਕੋਲੋ ਕੇਜਰੀਵਾਲ ਮਾਡਲ ਦਾ ਮਤਲਬ ਹੈ ਸ਼ਰਾਬ ਕੋ ਟਾਲਾ ਔਰ ਕੇਜਰੀਵਾਲ ਮਾਡਲ ਹੈ ਸਕੂਲਾਂ ਦੇ ਬਣਾਣ ਚ ਦਕੈਤੀ ਕੇਜਰੀਵਾਲ ਮਾਡਲ ਹੈ ਗਰੀਬਾਂ ਦਾ ਪੈਸਾ ਟੈਕਸ ਦਾ ਪੈਸਾ ਸੀਸ਼ ਮੈਲ ਤੇ ਲਾਣਾ ਕੇਜਰੀਵਾਲ ਮਾਡਲ ਦਾ ਮਤਲਬ ਹੈ ਕਿ ਆਪਣੇ ਸਟੇਟ ਦਾ ਹੈਲਥ ਦਾ ਸਰਮਾਇਆ ਡਿਸਪਰਿੰ ਦੇਣ ਵਾਲੀਆਂ ਡਿਸਪੈਂਸਰੀਆਂ ਨੂੰ ਵੰਡ ਦੇਣਾ ਕੇਜਰੀਵਾਲ ਮਾਡਲ ਦਾ ਮਤਲਬ ਹੈ ਇੰਸਟੀਚੂਨਲਾਈਜ਼ ਕਰਪਸ਼ਨ ਕੇਜਰੀਵਾਲ ਮਾਡਲ ਦਾ ਮਤਲਬ ਹੈ ਅਫਰਾ ਤਫਰੀ ਜਿਹੜਾ ਕਿ ਪੂਰੀ ਦਿੱਲੀ ਨੇ ਨਕਾਰਤਾ ਔਰ ਤਕੇ ਮਾਰ ਕੇ ਕੇਜਰੀਵਾਲ ਸਾਹਿਬ ਨੂੰ ਕੱਢਤਾ ਜਿਹੜੇ ਦਿੱਲੀੋਂ ਕੱਢੇ ਹੁਣ ਪੰਜਾਬ ਚ ਆ ਕੇ ਬਹਿ ਗਏ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਹਾਡਾ 10 ਸਾਲ ਤੋਂ ਜ਼ਿਆਦਾ ਰਾਜ ਰਿਹਾ ਹੈ ਕਿੰਨੇ ਕਾਲਜ ਮੈਡੀਕਲ ਕਾਲਜ ਕਿੰਨੇ ਹਸਪਤਾਲ ਕਿੰਨੇ ਸਕੂਲ ਕਿੰਨੇ ਕਾਲਜ ਕਿੰਨੀਆਂ ਆਈਟੀਆਈ ਕਿੰਨੇ ਇੰਡਸਟਰੀ ਦਿੱਲੀ ਚ ਲਿਆਂਦੀ ਇੱਕ ਵੀ ਨਹੀਂ ਕੇਜਰੀਵਾਲ ਮਾਡਲ ਦਾ ਮਤਲਬ ਹੈ ਕੀ ਦੇਸ਼ ਦਾ ਨਿਆਇਲੇ ਕੋਰਟ ਚ ਖੜਾ ਹੋ ਕੇ ਕਹਿੰਦਾ ਕੇਜਰੀਵਾਲ ਸਾਹਿਬ ਨੂੰ ਕਟਗਾਰੇ ਚ ਖੜੇ ਨੇ ਕਟਾਰੇ ਚ ਖੜਾ ਕਰਕੇ ਕਹਿੰਦਾ ਕੇਜਰੀਵਾਲ ਐਜ਼ ਅ ਚੀਫ ਮਿਨਿਸਟਰ ਯੂ ਆਰ ਅ ਕਰਪਟ ਕੇਜਰੀਵਾਲ ਐਜ਼ ਅ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਯੂ ਆਰ ਕਰਪਟ ਇਹ ਆਪ ਦਾ ਪਾਰਟੀ ਹੈ ਦਿੱਲੀ ਬਰਬਾਦ ਕਰਕੇ ਆਈ ਅੱਜ ਜਾ ਕੇ ਦੇਖੋ ਉਹ ਹੀ ਯਮਨਾ ਉਹ ਹੀ ਅਫਸਰ ਹੈ ਅੱਜ ਤੇ ਸਫਾਈ ਹੋ ਗਈ ਪਰ ਉਹ ਕਹਿੰਦੇ ਮੈਂ ਤੇ ਝੁੱਗੀਆਂ ਸੌ ਸੌ ਕੇ ਐ ਜਿਹੜਾ ਮਾਡਲ ਤਿਆਰ ਕੀਤਾ ਹੈ ਤੁਸੀਂ ਮਾਡਲ ਦੇਖ ਹੀ ਲਿਆ ਦਿੱਲੀ ਦੇ ਅੰਦਰ ਉਹ ਮਾਡਲ ਨੂੰ ਲੋਕਾਂ ਨੇ ੱੱਕੇ ਮਾਰੇ ਐ ਔਰ ਉਹ ਮਾਡਲ ਪੰਜਾਬ ਚ ਵੀ ੱੱਕਾ ਖਾ ਰਿਹਾ ਹੈ ਅੱਛਾ 10 ਲੱਖ ਇਸ ਤਰ੍ਹਾਂ ਦੇ ਦਸ ਜੀ ਅਮਨ ਚੰਨ ਕਾਨੂੰਨ ਦੀ ਸਥਿਤੀ ਤੇ ਆਜੇ ਕਿ ਪੰਜਾਬ ਚ ਕਾਨੂੰਨ ਵਿਵਸਥਾ ਦਾ ਨਹੀਂ ਗੋਲੀਆਂ ਦਾ ਤੇ ਗੈਂਗਸਟਰਾਂ ਦਾ ਰਾਜ ਹੈ ਅਮਨ ਚੈਨ ਨਹੀਂ ਰੋਜ਼ ਅਰਥੀਆਂ ਤੇ ਹਸਤੀਆਂ نکالਨ ਦਾ ਰਾਹ ਆਇਆ ਇਹ ਹਸਤੀਆਂ ਔਰ ਅਰਥੀਆਂ ਬੰਦਿਆਂ ਦੀ ਜਰੂਰ ਨਿਕਲ ਰਹੀ ਹੈ ਲੇਕਿਨ ਇਹ ਹਸਤੀਆਂ ਔਰ ਅਰਥੀਆਂ ਭਗਵੰਤਮਾਨ ਦੇ ਪ੍ਰਸ਼ਾਸਨ ਦੀਆਂ ਜਿਹੜੀ ਸਰਕਾਰ ਸੁਰੱਖਿਆ ਨਹੀਂ ਦੇ ਸਕਦੀ ਜਿਹੜੀ ਸਰਕਾਰ ਆਪਣੇ ਸਿਟੀਜ਼ਨਸ ਨੂੰ ਨਿਆਂ ਨਹੀਂ ਦੇ ਸਕਦੀ ਜਿਹੜੀ ਸਰਕਾਰ ਗੈਂਗਸਟਰਸ ਤੋਂ ਆਪਣੇ ਬੰਦਿਆਂ ਨੂੰ ਬਚਾ ਨਹੀਂ ਸਕਦੀ ਉਸ ਸਰਕਾਰ ਕੀ ਕਰ ਸਕਦੀ ਹੋएगी ਜਿਨ੍ਹਾਂ ਨੇ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ ਹਰ ਫਰੰਟ ਤੇ ਫੇਲ ਔਰ ਆਬ ਸਾਢੇ 3 ਸਾਲ ਹੋ ਗਏ ਮੈਨੂੰ ਤੁਸੀਂ ਦੱਸੋ ਅੱਜ ਤੋ ਕਦੀ ਕਿਸੇ ਨੇ ਗੈਂਗਸਟਰ ਦਾ ਨਾਮ ਸੁਣਿਆ ਸੀ ਰੰਗਦਾਰੀ ਦਾ ਨਾਮ ਸੁਣਿਆ ਸੀ ਕਹਿੰਦੇ ਕੀ ਇਹ ਜ਼ਿਆਦਾਤਰ ਜਿਹੜੇ ਗੈਂਗਸਟਰ ਨੇ ਬੀਜੇਪੀ ਦੇ ਜਿਹੜੇ ਮੇਰਾ ਮੇਰਾ ਬੇਨਤੀ ਹੈ ਮੇਰਾ ਬੇਨਤੀ ਹੈ ਕਿ ਗੈਂਗਸਟਰ ਕੱਢ ਕੇ ਕਾਰਡ ਲਿਆਓ ਆਸ-ਪਾਸ ਲੱਗਦੀ ਹੈ ਸਟੇਟਾਂ ਕਰੇ ਘਟਨਾ ਹੁੰਦੀ ਹੋਵੇ ਆਪਾਂ ਤੇ شدت ਕਰਨੇ ਪਏ ਸੜਕ ਪੰਜਾਬ ਸਮੇਟਿਆ ਨਹੀਂ ਜਾ ਰਿਹਾ ਨਸਿੱਖੀ ਨਲਾਕ ناکਾਮ ਜਿਹੇ ਲੋਕ ਅੱਜ ਪੰਜਾਬ ਦੀ ਸਰਕਾਰ ਤੇ ਬੈਠੇ ਨੇ ਜਿਹਦੀ ਬਦੌਲਤ ਇ ਲਾਂਡ ਆਰਡਰ ਅੱਜ ਹਾਸ਼ੀਏ ਤੇ ਪਹੁੰਚ ਗਿਆ ਔਰ ਮੈਂ ਦੁੱਖ ਨਾ ਕਹਿ ਰਾਂ ਪਹਿ ਰਿਹਾ ਕਿ ਪੰਜਾਬ ਚ ਕਾਨੂੰਨ ਦਾ ਨਹੀਂ ਗੋਲੀਆਂ ਦਾ ਔਰ ਕੁੰਡੀਆਂ ਦਾ ਰਾਜ ਅਸੀਂ ਕੋਰਸ ਵਾਲਾ 10 ਲੱਖ ਦਾ ਇੰਸ਼ੋਰੈਂਸ ਦਿੱਤਾ ਉਹ ਕਹਿੰਦੇ ਜੀ ਹਰ ਸਰਕਾਰ ਔਰਾ ਪਰੂਪ ਔਰਾ ਪਰੂਪ ਧਿਆਨ ਦਿਓ 1100 ਵੀ ਕਹਿੰਦੇ ਸੀ ਆਏਗਾ ਆ ਗਿਆ ਮੈਂਂਦੇ ਸਰਕਾਰ ਤੇ ਵਿਸ਼ਵਾਸ ਹੀ ਨਹੀਂ ਕੋਈ ਸਕੀਮ ਤਖਾਨ ਗਰੇ ਔਰ ਕਿਸੇ ਘਰ ਪੁੰਚਿਆ ਕਹਿੰਦੇ 2 ਅਕਤੂਬਰ ਤੋਂ ਅਸੀਂ ਦੇ ਰਹੇ ਹਾਂ ਮੈਨੇ ਮੈਂ ਕਿੱਥੋਂ ਦੇ ਰਹੇ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਲੀਤਾ ਪੰਜਾਬ ਸਰਕਾਰ ਤਨਖਾਹਾਂ ਵੰ ਦੇਣਾ ਸੀ ਜੇ ਤਾਜ਼ਾ ਤਾਜ਼ਾ ਦੇਣਾ ਕਿੱਥੋਂ ਹੈ ਉਹ ਦੱਸਣ ਦੇ ਸਹੀ 565 ਲੱਖ ਪਰਿਵਾਰਾਂ ਨੂੰ ਇਹਦਾ ਫਾਇਦਾ ਮਿਲੇਗਾ ਮੈਂ ਕਹਿੰਦੀ ਜਰੂਰ ਦੇਣਾ ਅਸੀਂ 5 ਲੱਖ ਦੀ ਸਕੀਮ ਲੈਂਦੀ ਹੈ ਰੱਬ ਕਰੇ ਲਿਆਂ ਲੇਕਿਨ ਕੁਝ ਦਖਾਨ ਤੇ ਸਹੀ ਕਿ ਇਹ ਉਸਰੇ 1000 ਰੁਪਏ ਦਾ ਮੈਨੂੰ 1100 ਕਿਆ ਆਇਆ ਕੁਝ ਨਹੀਂ ਅੱਛਾ ਭਗਵੰਤ ਜੀ ਹੋਰ ਗੱਲ ਕਹਿ ਰਹੇ ਨੇ ਕਿ ਇਹ ਰੰਗਲਾ ਪੰਜਾਬ ਹੂਣ ਬਣਿਆ ਕਿਉਂਕਿ ਜਿਹੜੇ ਰੰਗਲਾ ਨਹੀਂ ਭਗਵੰਤ ਜੀ ਸਾਹਿਬ ਨੇ ਮੇਰਾ ਪੰਜਾਬ ਮੇਰੀ ਮਾਤਰਭੂਮੀ ਕੰਗਲਾ ਕਰ ਦੇ ਠੀਕ ਧੰਨਵਾਦ